ਚੌਥਾ ਦਿਨ ਹੋ ਗਿਆ ਜੀ, ਮੈਂ ਰੋਟੀ ਮੂੰਹ ਨਹੀਂ ਲਾ ਕੇ ਵੇਖੀ ਜੀ। ਮੈਂ ਸਿਰਫ ਚਾਹ ਦੇ ਪਾਣੀ ਦੇ ਸਿਰ ਤੇ ਚੱਲ ਰਿਹਾ ਜੀ।
ਰੋਂਦੇ ਕੁਰਲਾਉਂਦੇ ਤੇ ਬੇਬਸ ਪਿਓ ਦੀ ਇਹ ਵੀਡੀਓ ਸਾਂਝੀ ਕਰ ਮੁੱਖ ਮੰਤਰੀ Bhagwant Mann ਨੂੰ ਪੰਜਾਬ ਦੀਆਂ ਸਾਰੀਆਂ ਸਿਆਸੀ ਧਿਰਾਂ ਕੋਸ ਰਹੀਆਂ ਨੇ। ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਜ਼ੁਲਮ ਸਹਿਣਾ ਜ਼ੁਲਮ ਕਰਨ ਤੋਂ ਵੱਡਾ ਪਾਪ ਹੈ ਤੇ ਸਾਡੇ ਮੁੱਖ ਮੰਤਰੀ Bhagwant Mann ਕਮਜ਼ੋਰ ਨੇ। ਨਵਜੋਤ ਸਿੰਘ ਸਿੱਧੂ ਨੇ ਸੋਸ਼ਲ ਮੀਡੀਆ ਪੋਸਟ ਪਾਈ ਤੇ ਲਿਖਿਆ, ਲੰਗਰ ਦੀ ਸੇਵਾ ਕਰ ਰਹੇ ਪੰਜਾਬ ਦੇ ਕਿਸਾਨ ਪ੍ਰਿਤਪਾਲ ਸਿੰਘ ਨੂੰ ਕੁੱਟਿਆ ਗਿਆ, ਕਈ ਸੱਟਾਂ ਮਾਰੀਆਂ ਗਈਆਂ, ਉਹ ਰੋਹਤਕ ਦੇ ਇੱਕ ਹਸਪਤਾਲ ਦੇ ਵਿੱਚ ਹੈ। ਪਿਤਾ ਇਨਸਾਫ ਲਈ ਰੋਇਆ ਤੇ ਚੀਕਿਆ। ਇਸ ਜ਼ੁਲਮ ਪ੍ਰਤੀ ਸੂਬਾ ਮੂਕ ਦਰਸ਼ਕ ਹੈ, ਕਾਨੂੰਨੀ ਹਿਰਾਸਤ ਲਈ ਲੜਨ ਦੀ ਬਜਾਏ ਚਿੱਠੀਆਂ ਲਿਖਦਾ ਹੈ। ਕਮਜ਼ੋਰ ਮੁੱਖ ਮੰਤਰੀ ਵੱਲੋਂ ਸੂਬੇ ਦੇ ਅਧਿਕਾਰ ਤੇ ਖੇਤਰੀ ਪ੍ਰਭੂਸੱਤਾ ਨੂੰ ਹਰਿਆਣੇ ਅੱਗੇ ਸਮਰਪਿਤ ਕਰ ਦਿੱਤਾ ਗਿਆ ਹੈ। ਪ੍ਰਿਤਪਾਲ ਸਿੰਘ ਸੰਗਰੂਰ ਜ਼ਿਲ੍ਹੇ ਦੇ ਪਿੰਡ ਨਵਾਂ ਗਾਉਂ ਦੇ ਰਹਿਣ ਵਾਲੇ ਨੇ, ਖਨੌਰੀ ਬਾਰਡਰ ਤੇ ਅੰਦੋਲਨ ਕਰ ਰਹੇ ਸੀ। ਇਲਜ਼ਾਮ ਨੇ ਕਿ ਇੱਕੀ ਤਾਰੀਖ ਯਾਨੀ ਕਿ ਇੱਕੀ ਫਰਵਰੀ ਨੂੰ ਜਦੋਂ ਹੰਝੂ ਗੈਸ ਦੇ ਗੋਲੇ ਸੁੱਟੇ ਗਏ, ਫਾਇਰਿੰਗ ਹੋਈ, ਤਾਂ ਉਸੇ ਦਿਨ ਕੁਝ ਨੌਜਵਾਨਾਂ ਤੇ ਬਜ਼ੁਰਗਾਂ ਨੂੰ ਹਰਿਆਣਾ ਪ੍ਰਸ਼ਾਸਨ ਪੰਜਾਬ ਵਾਲੀ ਸਾਈਡ ਤੋਂ ਚੁੱਕ ਕੇ ਲੈ ਗਿਆ। ਫਿਰ ਬੇਰਹਿਮੀ ਦੇ ਨਾਲ ਉਹਨਾਂ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਪ੍ਰਿਤਪਾਲ ਸਿੰਘ, ਜਿਨ੍ਹਾਂ ਦਾ ਰੋਹਤਕ ਦੇ ਵਿੱਚ ਇਲਾਜ ਚੱਲ ਰਿਹਾ, ਪਰ ਇਲਜ਼ਾਮ ਨੇ ਕਿ ਇਲਾਜ ਮਿਲ ਨਹੀਂ ਰਿਹਾ। ਇਸ ਲਈ ਪੰਜਾਬ ਦੇ ਵਿੱਚ ਇੱਧਰ ਬੇਬਸ ਪਿਤਾ ਗੁਹਾਰ ਲਗਾ ਰਿਹਾ। ਹਾਲਾਂਕਿ ਪੰਜਾਬ ਦੇ ਮੁੱਖ ਸਕੱਤਰ ਦੇ ਵੱਲੋਂ ਹਰਿਆਣਾ ਦੇ ਮੁੱਖ ਸਕੱਤਰ ਨੂੰ ਚਿੱਠੀ ਲਿਖੀ ਗਈ ਹੈ ਕਿ ਪ੍ਰਿਤਪਾਲ ਨੂੰ ਪੰਜਾਬ ਨੂੰ ਸੌਂਪ ਦਿੱਤਾ ਜਾਏ।